ਜੈ ਭੀਮ, ਜੈ ਭਾਰਤ। ਮੈਂ ਰਕੇਸ਼ ਗਿੱਲ ਭੀਮ, ਪ੍ਰੈਜ਼ੀਡੈਂਟ, ਸਰਵ ਧਰਮ ਵੈਲਫੇਅਰ ਸੋਸਾਇਟੀ, ਆਲ ਇੰਡੀਆ। ਅੱਜ ਭਾਰਤ ਰਤਨ ਬਾਬਾ ਬੀ- ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਉਤਸਵ ਤੇ ਸਾਰੇ ਸ਼ਹਿਰ ਨੂੰ ਪਹਿਲਾਂ ਤਾਂ ਮੈਂ ਲੱਖ ਲੱਖ ਵਧਾਈ ਦਿੰਦਾ। ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਵਰਸ਼ਗੰਢ ਹੈ। ਹੁਣ ਬਾਬਾ ਸਾਹਿਬ ਦੀ ਜੀਵਨ ਤੇ ਰੋਸ਼ਨੀ ਪਾਣਾ ਤੇ ਸੂਰਜ ਨੂੰ ਚਿਰਾਗ ਦਿਖਾਉਣ ਦੇ ਬਰਾਬਰ ਹੈ, ਪਰ ਫਿਰ ਵੀ ਜੋ ਆਪਾਂ ਨੂੰ ਪੜ੍ਹਾਇਆ ਗਿਆ ਹੈ ਤੇ ਸਾਡੇ ਵੱਡਿਆਂ ਨੇ ਦੱਸਿਆ ਕਿ ਬਾਬਾ ਸਾਹਿਬ ਨੇ ਕਿੱਦਾਂ ਕਠਿਨਾਈਆਂ ਵਿੱਚ ਰਹਿ ਕੇ ਸਮਾਜ ਦੇ ਵਿਪਰੀਤ ਹੋ ਕੇ ਆਪਣੀ ਪੜ੍ਹਾਈ ਕਰ ਪੂਰੀ ਕੀਤੀ। ਸਕੂਲ ਦੇ ਬਾਹਰ ਰਹਿ ਕੇ ਪੜ੍ਹਾਈ ਕਰਦੇ ਰਹੇ। ਪਾਣੀ ਨਹੀਂ ਪੀਣ ਨੂੰ ਦਿੰਦੇ, ਪਾਣੀ ਵੀ ਬਾਹਰੋਂ ਜਾ ਕੇ ਪੀ ਕੇ ਆਉਂਦੇ ਸੀ। ਇਸੇ ਤਰ੍ਹਾਂ ਹੀ ਬਾਬਾ ਸਾਹਿਬ ਨੇ ਬੜੇ ਸੰਘਰਸ਼ ਕਰਕੇ ਆਪਣੀ ਸਿੱਖਿਆ ਪੂਰੀ ਕੀਤੀ ਤੇ ਅੱਜ ਸਮਾਜ ਵਿੱਚ ਉਹਨਾਂ ਦਾ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ। ਪਰ ਬਾਬਾ ਸਾਹਿਬ ਜਾਂਦੇ ਫਿਰ ਵੀ ਇੱਕੋ ਹੀ ਗੱਲ ਕਹਿੰਦੇ ਰਹੇ ਸਮਾਜ ਨੂੰ ਕਿ ਤੁਸੀਂ ਸਾਰੇ ਸ਼ਿਕਸ਼ਿਤ ਹੋਵੋ, ਸੰਗਠਿਤ ਹੋਵੋ, ਤਾਂ ਹੀ ਤੁਹਾਨੂੰ ਇਨਸਾਫ ਮਿਲੇਗਾ। ਇਕੱਲੇ ਬੰਦੇ ਨੂੰ ਕਦੀ ਇਨਸਾਫ ਨਹੀਂ ਜੇ ਮਿਲਿਆ। ਤੇ ਅੱਜ ਵੀ ਸਮਾਜ ਸਾਡਾ ਵਿਖਰਿਆ ਫਿਰਦਾ ਆ। ਕੋਈ ਇਹੋ ਜਿਹਾ ਧਰਮ ਦੱਸ ਦਿਓ ਜਿਹਦੇ ਵਿੱਚ ਦਲਿਤ ਸਮਾਜ ਨਾ ਹੋਵੇ, ਭਾਵੇਂ ਉਹ ਜੈਨ ਲੈ ਲਓ, ਭਾਵੇਂ ਬੁੱਧ ਲੈ ਲਓ, ਭਾਵੇਂ ਸਿੱਖ ਲੈ ਲਓ, ਭਾਵੇਂ ਜਿਹੜੇ ਵੀ ਜਿੰਨੇ ਵੀ ਧਰਮ ਤੁਸੀਂ ਲੈ ਲਓਗੇ, ਉਹਨਾਂ ਦੇ ਸਾਰੇ ਵੰਡੇ ਫਿਰਦੇ ਆ ਆਪਾਂ। ਆਪਾਂ ਕਦੀ ਇੱਕ ਪਲੇਟਫਾਰਮ ਤੇ ਆ ਨਹੀਂ ਸਕਦੇ ਤੇ ਨਾ ਅੰਬੇਦਕਰ ਸਾਹਿਬ ਦੀ ਸਿੱਖਿਆ ਨੂੰ ਪੂਰੀ ਤਰ੍ਹਾਂ ਅਪਣਾ ਸਕਦੇ ਆ। ਮੈਂ ਆਪਣੇ ਸਮਾਜ ਨੂੰ ਫੇਰ ਵੀ ਇਹੋ ਹੀ ਬੇਨਤੀ ਕਰਦਾ ਕਿ ਸਾਰੇ ਬਾਬਾ ਸਾਹਿਬ ਨੂੰ ਇੱਕ ਦਿਨ ਨਾ ਮੰਨ ਕੇ ਉਹਨਾਂ ਦੀਆਂ ਜਿਹੜੀਆਂ ਨੀਤੀਆਂ, ਉਹਦੇ ਤੇ ਚੱਲਣਾ ਸ਼ੁਰੂ ਕਰੋ ਤੇ ਸਮਾਜ ਨੂੰ ਸੰਗਠਿਤ ਕਰੋ। ਇਸੇ ਦੇ ਨਾਲ ਹੀ ਜੈ ਭੀਮ, ਜੈ ਭਾਰਤ। ਅਸੀਂ ਜੀ ਹਰ ਸਾਲ ਹੀ ਇਹ ਲੰਗਰ ਭੰਡਾਰਾ ਕਰੀਦਾ ਆ ਬਾਬਾ ਸਾਹਿਬ ਅੰਬੇਦਕਰ ਜੀ ਦਾ, ਤੇ ਸਵੇਰ ਤੋਂ ਹੀ ਇਹ ਸ਼ੁਰੂ ਹੋ ਜਾਂਦਾ ਬਾਜ਼ਾਰਾ ਬਾਰਾਂ ਵਜੇ ਤੋਂ ਨਾਸ਼ਤੇ ਦੇ ਨਾਲ। ਫਿਰ ਉਸ ਤੋਂ ਬਾਅਦ ਆਪਾਂ ਜੋ ਮਤਲਬ ਕਿ ਜੋ ਵੈਰਾਈਟੀ ਲੋਕ ਪਸੰਦ ਕਰਦੇ ਆ, ਉਹੀ ਵੈਰਾਈਟੀ ਅਸੀਂ ਬਣਾ ਕੇ ਅੱਗੇ ਸਮਾਜ ਦੇ ਜਿਹੜੇ ਮ- ਲੋਕ ਨੇ, ਉਹਨਾਂ ਨੂੰ ਅੱਗੇ ਪਰੋਸੀ ਵੀ ਤਾਂ ਸਾਡੇ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਆ ਤੇ ਅੱਛਾ ਹੀ ਵਿਅੰਜਨ ਖਾਓ।
ਫਿਰ ਤੋਂ ਇੱਕ ਵਾਰ ਤੁਸੀਂ ਸਮੂਹ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜ਼ਿਆਦਾ ਵਧਾਈ।
ਮੈਂ ਰਕੇਸ਼ ਭੀਮ ਗਿੱਲ ਜੀ, ਮੈਂ ਫੇਰ ਇੱਕ ਵਾਰੀ ਸਾਰੇ ਆਪਣੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਅੱਜ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੇ ਜਨਮ ਦਿਨ ਦੀ, ਤੇ ਸਾਰਿਆਂ ਨੂੰ ਕਹਿੰਦਾ ਵੀ ਇਹਨੂੰ ਹਰਸ਼ੋਲਾਸ ਨਾਲ ਮਨਾਓ, ਖੁਸ਼ੀਆਂ ਨਾਲ ਮਨਾਓ, ਕਿਉਂਕਿ ਇਹ ਉਸ ਬੰਦੇ ਦਾ ਜਨਮ ਦਿਵਸ ਆ ਜਿਹਨੇ ਸਾਡੇ ਸਮਾਜ ਨੂੰ ਇੱਥੋਂ ਤੱਕ ਲਿਆਂਦਾ ਆ ਤੇ ਅੱਜ ਆਪਾਂ ਕੁਰਸੀਆਂ ਤੇ ਬੈਠੇ ਆ।
ਮੈਂ ਵਿਜੇ ਕੁਮਾਰ ਗਿੱਲ, ਚਾਚਾ ਜੀ ਰਕੇਸ਼ ਗਿੱਲ ਦੇ, ਭੀਮ ਦੇ ਮੈਂ ਚਾਚਾ ਜੀ ਹਾਂ। ਮੈਂ ਸਾਰੇ ਸ਼ਹਿਰ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀ ਤਰਫੋਂ, ਆਪਣੇ ਪਰਿਵਾਰ ਦੀ ਤਰਫੋਂ ਜੈ ਭਾਰਤ ਭੀਮ ਕੀ, ਜੈ ਭਾਰਤ ਭੀਮ ਕੀ ਵਧਾਈਆਂ ਦੇ ਰਿਹਾ ਜੀ। ਔਰ ਉਹਨਾਂ ਦੇ ਨਿਮਿਤ ਦਾ ਲੰਗਰ ਭੰਡਾਰਾ ਲਗਾਇਆ, ਵੈਸ਼ਨੋ ਭੋਜਨ ਭੰਡਾਰਾ ਸਾਰੀ ਸੰਗਤ ਨੇ ਛਕਿਆ ਔਰ ਹਰ ਸਾਲ ਇਹ ਭੰਡਾਰਾ ਲਾਉਂਦੇ ਆ ਜੀ। ਔਰ ਜੋ ਵੀ ਭ- ਭੰਡਾਰਾ ਛਕਦੇ ਨੇ, ਜੈ ਭਾਰਤ ਭੀਮ ਕਾ ਨਾਰਾ ਲਗਾ ਕੇ ਛਕਦੇ ਨੇ। ਮੇਰੇ ਵੱਲੋਂ, ਮੇਰੇ ਸਮੂਹ ਪਰਿਵਾਰ ਵੱਲੋਂ ਆਪ ਸਭ ਨੂੰ ਬਾਬਾ ਭੀਮ ਰਾਓ ਜੀ ਅੰਬੇਦਕਰ ਦੀ ਵੱਲੋਂ ਸਭ ਨੂੰ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ।
ਮੈਂ ਹਰਜੇਸ਼ ਕੁਮਾਰ, ਅਸ਼ੋਕ ਜੈਂਟਰੀ ਬੈਂਡ ਅੰਮ੍ਰਿਤਸਰ ਔਰ ਮੇਰੇ ਵੱਡੇ ਭਾਈ ਸਾਹਿਬ ਰਕੇਸ਼ ਭੀਮ ਜੀ ਔਰ ਜੈ ਭਾਰਤ ਜੈ ਭੀਮ। ਔਰ ਮੈਂ ਸਾਰੇ ਭਾਰਤ ਵਾਸੀਆਂ ਨੂੰ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੇ ਬਾਬਾ ਸਾਹਿਬ ਦੇ ਬਹੁਤ ਬਹੁਤ ਵਧਾਈ ਦਿੰਦਾ।